ਹਾਂਜੀ, ਅੱਜ ਦਾ ਆਪਣਾ ਮਿਨੀ vlog ਇੱਥੋਂ ਹੀ ਸਟਾਰਟ ਕੀਤਾ ਜਾਂਦਾ। ਆਪਾਂ ਆਏ ਹਾਂ ਹਵਾਈ ਅੱਡੇ, ਜਿਹੜਾ ਨਿਊ ਓਪਨ ਹੋਇਆ ਅੰਮ੍ਰਿਤਸਰ ਰੋਡ ਦੇ ਉੱਤੇ ਜੰਡਿਆਲੇ ਦੇ ਨਾਲ। ਤੇ ਆਪਾਂ ਹੁਣ ਚੱਲੇ ਹਾਂ ਅੰਦਰ ਤੇ 200 ਰੁਪਈਆ ਐਂਟਰੀ ਆ ਇਹਨਾਂ ਦੀ ਅੰਦਰ ਜਾਣ ਦੀ। ਉਹ ਬੋਰਡਿੰਗ ਪਾਸ ਮਿਲਦਾ, ਫਿਰ ਉਹਦੇ ਨਾਲ ਹੀ ਆਪਾਂ ਕੁਝ ਅੰਦਰ ਖਾ ਪੀ ਸਕਦੇ ਹਾਂ, ਉਹ ਜ਼ਰੂਰੀ ਆ। ਹੁਣ ਆਪਾਂ ਜਹਾਜ਼ ਦੇ ਅੰਦਰ ਚੱਲੇ ਹਾਂ ਤੇ ਫਿਰ ਆਪਾਂ ਆ ਗਏ ਅੰਦਰ। ਫਿਰ ਆਪਾਂ ਇੱਕ ਬੁੱਕ ਕਰਵਾਇਆ ਪੀਜ਼ਾ ਤੇ ਪੀਜ਼ਾ ਖਾ ਕੇ ਆਪਾਂ ਪਾਇਲਟ ਸੀਟ ਦੇਖੀ। ਪਾਇਲਟ ਸੀਟ ਤੇ ਪਿੱਕ ਵੀ ਖਿੱਚਣੀ ਅਲਾਊਡ ਆ। ਤੇ ਤੁਸੀਂ ਦੇਖ ਸਕਦੇ ਜਹਾਜ਼ ਦਾ ਵਿਊ ਬਾਹਰ ਦਾ ਤੇ ਅੰਦਰ ਦਾ ਬਹੁਤ ਸੋਹਣਾ ਆ। ਤੇ ਤੁਸੀਂ ਲਾਗੇ ਬੰਨੇ ਦੇ ਹੋਏ ਤੇ ਜ਼ਰੂਰ ਟਰਾਈ ਕਰਿਓ। ਦੇਖ ਸਕਦੇ ਤੁਸੀਂ ਇੱਥੇ ਖਾਈਦਾ ਬੈਠ ਕੇ, ਬਾਹਰ ਦਾ ਵਿਊ, ਅੰਦਰ ਦਾ ਵਿਊ ਬਹੁਤ ਸੋਹਣਾ ਲੱਗਾ ਮੈਨੂੰ। ਤੇ ਤੁਸੀਂ ਵੀ ਆਇਓ, ਟਰਾਈ ਜ਼ਰੂਰ ਕਰਿਓ ਇੱਕ ਵਾਰੀ। ਤੁਸੀਂ ਦੇਖ ਸਕਦੇ ਇੱਥੇ ਕਲਾਕਾਰ ਵੀ ਆਏ ਸੀ ਇੱਕ ਦੋ ਦਿਨ ਪਹਿਲਾਂ ਫਿਲਮ ਦੀ ਪ੍ਰਮੋਸ਼ਨ ਕਰਨ, ਮਿਸਟਰ ਸੁਦਾਈ ਉਹਨਾਂ ਦੀ ਮੂਵੀ ਆਈ ਸੀ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਡੀ ਸਟਾਰ ਕਾਸਟ ਦੇ ਲਈ ਯਾਰ, ਇੰਨਾ ਹੁਸਨ ਆਇਆ ਤੁਹਾਡੇ ਸ਼ਹਿਰ 'ਚ, ਪਤਾ ਲੱਗੇ।
ਤੋਂ ਗਲ ਪਾ ਲਈਏ।
ਛੋਟੇ ਵੱਡੇ ਤੋਂ ਗਾਲਾਂ ਵੀਰੇ ਚੱਲ ਖਾ ਲਈਏ।
ਉਹ ਕਮਲੀਆਂ ਦੀ, ਅਮਲੀਆਂ ਦੀ ਤੇ ਬੇਲਪੁਣੇ ਦੀ ਕੀਤੀ ਐ ਪੜ੍ਹਾਈ।
ਅੱਜ ਦਾ ਮਿਨੀ vlog ਆਪਣਾ ਇੱਥੇ ਖਤਮ ਹੁੰਦਾ ਤੇ ਜੇ ਤੁਸੀਂ ਇੱਧਰ ਲਾਗੇ ਬੰਨੇ ਦੇ ਹੋਵੋਗੇ ਤੇ ਜ਼ਰੂਰ ਆਇਓ। ਬਹੁਤ ਸੋਹਣੀ ਜਗ੍ਹਾ ਲੱਗੀ ਮੈਨੂੰ ਤੇ ਤੁਸੀਂ ਵੀ ਆ ਕੇ ਦੇਖਿਓ। ਕਲਾਕਾਰ ਵੀ ਕੋਈ ਨਾ ਕੋਈ ਆ ਜਾਂਦਾ ਜੇ ਕਿਸੇ ਕਲਾਕਾਰ ਦੀ ਮੂਵੀ ਆਈ ਹੋਵੇ। ਤੇ ਅੱਜ ਦਾ ਮਿਨੀ vlog ਆਪਣਾ ਇੱਥੇ ਖਤਮ ਹੁੰਦਾ ਤੇ ਮਿਲਦੇ ਆ ਫਿਰ ਮਿਨੀ।